ਸਤਨਾਮ ਸਤਨਾਮ। ਚਿਤਾਰ ਕੇ ਇੱਕ ਵਾਰੀ ਤੂੰ ਲੱਗੀ ਮੁਖ ਤੇ ਸਫਲ ਜ਼ਬਾਨ ਕਰ ਲੈ, ਨਹੀਂ ਧਨਾ ਪਦਾਰਥਾਂ ਨਾਲ ਜਾਣਾ। ਓ ਗਾਫਲ ਉੱਠ ਕੇ ਭਜਨ ਪੁੰਨ ਦਾਨ ਕਰ ਲੈ, ਸਿਰ ਮੌਤ ਮੁਕੱਦਮਾ ਪੈਣ ਵਾਲਾ ਬਰੀ ਹੋਣ ਦਾ ਯਾਦ ਬਿਆਨ ਕਰ ਲੈ। ਕਵੀ ਰਾਜ ਤੂੰ ਸੱਚਿਆਂ ਸੌਦਿਆਂ ਦੀ ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ, ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ।
ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ ਕੋਟ ਜਨਮ ਕੇ ਕਿਲਵਿਖ ਨਾਸੇ ਹਰ ਚਰਨੀ ਚਿਤ ਲਾਏ। ਮਹਾਨ ਤਪਸਵੀ ਬ੍ਰਹਮ ਗਿਆਨੀ ਨਾਮ ਬਾਣੀ ਦੇ ਖਜ਼ਾਨੇ ਸੰਤ ਅਤਰ ਸਿੰਘ ਜੀ ਮਹਾਰਾਜ ਦੇ ਯਾਦ ਵਿੱਚ ਕੱਲ ਰੋਜ਼ ਤੋਂ ਲਾ ਕੇ ਇਸ ਸਾਲਾਨਾ ਸਮਾਗਮ ਦੀ ਹਾਜ਼ਰੀ ਭਰ ਰਹੇ ਹੋ, ਬਹੁਤ ਧੰਨਤਾ ਦੇ ਯੋਗ ਵਧਾਈ ਦੇ ਪਾਤਰ ਹੋ। ਸਾਧੂਆਂ ਬਾਰੇ ਸੰਗਤ ਜੀ ਇੱਕ ਸ਼ਾਇਰ ਲਿਖਦਾ ਹੈ, ਉਹ ਕਹਿੰਦਾ ਸਾਧੂ ਬ੍ਰਹਮ ਚੋਂ ਬ੍ਰਹਮ ਦੀ ਜੋਤ ਆਉਂਦੇ, ਆਖਰ ਜੋਤ ਦੇ ਵਿੱਚ ਸਮਾ ਜਾਂਦੇ। ਸਾਧੂ ਨਾਮ ਦਿੰਦੇ ਰੱਬ ਦੇਵੇ ਮੁਕਤੀ, ਬਣ ਖੰਡ ਨੂੰ ਸਵਰਗ ਬਣਾ ਜਾਂਦੇ। ਜੇਕਰ ਸਾਧੂ ਨਾ ਆਉਂਦੇ ਜਹਾਨ ਉੱਤੇ, ਇੱਥੇ ਜਿਵੇਂ ਅਸਮਾਨ ਟਕਰਾ ਜਾਂਦੇ, ਉਹ ਬਰਮਾ ਵਿਸ਼ਨ ਮਹੇਸ਼ ਵੀ ਝੁਕ ਜਾਂਦੇ, ਰੂਪ ਸਾਧੂ ਜਾਂ ਸੇਵਾ ਕਮਾ ਜਾਂਦੇ। ਜਦੋਂ ਸਾਧੂ ਕੋਈ ਕੌਤਕ ਦਿਖਾ ਜਾਂਦੇ। ਮਹਾਂਪੁਰਖਾਂ ਦੇ ਚਰਨਾਂ ਦੇ ਨਾਲ ਜੁੜ ਕੇ ਹਾਜ਼ਰੀ ਭਰਨ ਵਾਲਿਆਂ ਗੁਰੂ ਕਿਆ ਸੰਗਤਾਂ, ਆਓ ਇੱਕ ਵਾਰੀ ਰਸਨਾ ਪਵਿੱਤਰ ਕਰੋ। ਕਲੰਗੀ ਵਾਲੇ ਪਾਤਸ਼ਾਹ ਦਸ਼ਮੇਸ਼ ਗੁਰੂ ਦਾ ਬਖਸ਼ਿਸ਼ ਕੀਤਾ ਨਾਰਾ, ਜੈਕਾਰਾ ਬੁਲੰਦ ਕਰੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੀ ਬੜਾ ਕਰਦਾ ਸੰਗਤ ਦੇ ਨਾਲ ਸਿਆਣੀ ਸੰਗਤ ਨਾਲ ਵਿਚਾਰ ਕਰਨ ਦਾ, ਪਰ ਸਮੇਂ ਦੀ ਮਜਬੂਰੀ ਹੁੰਦੀ ਹੈ। ਮੈਂ ਦੋ ਕਵਿਤਾਵਾਂ, ਇੱਕ ਸਾਧੂਆਂ ਦੀ ਵਡਿਆਈ ਉਹਨਾਂ ਦੇ ਮਾਰਗ ਵਿੱਚੋਂ ਕਹਿਣੀ ਹੈ। ਉਹ ਸੰਤ ਕਿਹੜੇ ਨੇ?
ਆਦਿ ਜੁਗਾਦਿ ਤੁਮਾਰੀ ਲੀਲਾ, ਸਤਿਗੁਰ ਨਾਨਕ ਸੰਤ ਰੰਗੀਲਾ, ਗਲ ਮੈਂ ਸਜੇ ਚੋਲਣਾ ਪੀਲਾ, ਕੁਦਰਤ ਨਿਆਰੀ ਹੈ ਬਾਗ ਬਗੀਚਾ ਜੀ ਦੁਨੀਆ ਸਾਰੀ ਤੇ ਖਲਕਤ ਸਾਰੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਉਦਾਸੀਆਂ ਲਾਈਆਂ, ਉੱਤਰ, ਪੂਰਬ, ਪੱਛਮ ਤੇ ਦੱਖਣ। ਚਾਰੇ ਉਦਾਸੀਆਂ ਦੇ ਵਿੱਚ ਸਾਰੇ ਸੰਸਾਰ ਦੀ ਯਾਤਰਾ ਕਰੀ। ਆਖਰ ਦੇ ਵਿੱਚ ਮੇਰੇ ਪਾਤਸ਼ਾਹ ਕਰਤਾਰਪੁਰ ਜੰਗਲ ਉਜਾੜਾਂ ਦੇ ਵਿੱਚ ਰਾਵੀ ਦੇ ਕੰਢੇ ਤੇ ਇੱਕ ਨਗਰ ਵਸਾਇਆ, ਨਾਮ ਰੱਖਿਆ ਜੀ ਕਰਤਾਰਪੁਰ। ਪਰ ਇਹਨਾਂ ਦੇ ਨਾਮ ਦੀ ਵਡਿਆਈ ਮਹਿਕ ਸਾਰੇ ਸੰਸਾਰ ਵਿੱਚ ਫੈਲ ਰਹੀ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦਾ ਨਾਂ ਹੈ ਮੱਤੇ ਦੀ ਸਰਾਂ, ਉਹਨੂੰ ਨਾਗੇ ਦੀ ਸਰਾਂ ਵੀ ਕਹਿੰਦੇ ਨੇ। ਕਿਸੇ ਨਾਗੇ ਸੰਤ ਨੇ ਨਹੀਂ ਉਹ ਪਿੰਡ ਨੂੰ ਬੰਨਿਆ। ਉੱਥੇ ਅਰਬੀ, ਸਿੰਧੀ, ਹੀਰੇ ਜਵਾਹਰ ਤੇ ਵਪਾਰੀ ਉਹ ਨਗਰੀ ਦੇ ਵਿੱਚ ਰਹਿੰਦੇ ਨੇ, ਬੜੇ ਅਮੀਰ ਬੰਦੇ ਨੇ। ਉਹ ਨਗਰੀ ਦੇ ਵਿੱਚ ਇੱਕ ਰੱਬੀ ਰੂਹ ਆਈ, ਭਾਗਾਂ ਵਾਲਾ ਇੱਕ ਪੁਰਖ ਆਇਆ ਜਿਸ ਦਾ ਨਾਮ ਹੈ ਜੀ ਭਾਈ ਲਹਿਣਾ ਜੀ। ਭਾਈ ਲਹਿਣਾ ਜੀ, ਉਹਨਾਂ ਨੂੰ ਮਾਪਿਆਂ ਦੀ ਬੜੀ ਸੋਹਣੀ ਸਿੱਖਿਆ। ਸਿਆਣੇ ਕਹਿੰਦੇ ਮਾਂ ਲਲਾਰੀ, ਬੱਚਾ ਚਿੱਟੀ ਚਾਦਰਾਂ ਜਿਹੋ ਜਿਹਾ ਮਰਜ਼ੀ ਰੰਗ ਚਾੜ ਦੇ। ਧਰੋਂ ਨੂੰ ਮਾਂ ਨੇ ਭਗਤ ਬਣਾਇਆ ਜੀ, ਬਾਬੇ ਫਰੀਦ ਨੂੰ ਮਾਂ ਨੇ ਭਗਤ ਬਣਾਇਆ, ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਮਾਂ ਨੇ ਸੰਤ ਬਣਾਇਆ। ਇਹ ਮਾਂ ਦੇ ਹੱਥ ਵਿੱਚ ਬਰਕਤ ਹੈ। ਲੋ ਮਾਪਿਆਂ ਦਾ ਕਹਿਣਾ, ਉਹ ਜ਼ਮਾਨੇ ਦੇ ਵਿੱਚ ਜਿਹੜਾ ਪਾਣੀ ਪੀਣ ਦਾ ਪ੍ਰਬੰਧ ਸੇਵਾ ਉਹ ਬੜੀ ਉੱਤਮ ਸੀ, ਕਿਉਂ ਭਾਰੀ ਡੋਲ ਲੰਮੀ ਲੱਜ ਲੈ ਕੇ ਆਉਣਾ ਜਾਣਾ ਵਾਲਾ ਮੁਸਾਫਰ ਉਹ ਪਾਣੀ ਪੀ ਵੀ ਨਹੀਂ ਸਕਦਾ ਸੀ। ਛੋਟੀ ਉਮਰ ਦੇ ਵਿੱਚ ਮਾਪਿਆਂ ਨੇ ਦਿੱਤੀ ਸਿੱਖਿਆ, ਭਾਈ ਲਹਿਣਾ ਜੀ ਪਿੰਡ ਤੋਂ ਬਾਹਰ ਇੱਕ ਬੜਾ ਸੁੰਦਰ ਬਿਰਛ ਜਿਸ ਦਾ ਬੜਾ ਓੰਕਾਰ ਲੰਬਾ ਚੌੜਾ ਪਿੱਪਲ ਤੇ ਬੜਾ ਸੋਹਣਾ ਚੌਂਤਰਾ, ਉੱਥੇ ਮਟਕਾ ਲੋਟਾ ਹੱਥ ਵਿੱਚ ਲੈ ਕੇ ਆਉਂਦੇ ਜਾਂਦੇ ਮੁਸਾਫਰਾਂ ਨੂੰ ਪਾਣੀ ਦੀ ਸੇਵਾ ਕਿਵੇਂ ਕਰ ਰਹੇ ਆ, ਉਹ ਗਾਥਾ ਨੂੰ ਕਵੀਸ਼ਰ ਰੂਪ ਸਿੰਘ ਅਲਵੇਲਾ, ਕਾਕਾ ਤੀਰ ਸਿੰਘ ਤੇ ਕਾਕਾ ਪ੍ਰਿਤਪਾਲ ਸਿੰਘ ਹੈ ਇੰਜ ਕਹਿ।
ਉੱਠ ਕੇ ਸਵੇਰੇ ਬਹਿੰਦਾ, ਉੱਠ ਕੇ ਸਵੇਰੇ ਬਹਿੰਦਾ, ਨੀਮ ਮਨ ਕਰਕੇ ਕਰਦਾ ਹਸੇਵਾ ਜਦੋਂ ਅੱਖ ਵੀ ਨਾ ਫਰਕੇ, ਕਰਦਾ ਹਸੇਵਾ ਜਦੋਂ। ਮਟਕਾ ਤੇ ਲੋਟਾ ਹੱਥੀਂ ਗੜਬਾ ਉਠਾਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ ਠੰਡਾ ਪਾਣੀ ਪਿਆਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ।
ਮਾਰਾ ਨਿਆਣੀ ਨੂੰ ਬੜਾ ਗਲਾ ਨਾਮ ਦਾ, ਜਿਹੜਾ ਇਹਨੂੰ ਦੇਖੇ ਵੇ ਬੱਲ ਤੱਕੀ ਜਾਮਦਾ, ਜਿਹੜਾ ਇਹਨੂੰ ਦੇਖੇ ਆ ਕੇ।
ਨਾਮ ਤੋਂ ਬਗੈਰ ਖਾਲੀ, ਨਾਮ ਤੋਂ ਬਗੈਰ ਖਾਲੀ ਸਵਾਸ ਨਾ ਲਗਾਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ ਠੰਡਾ ਪਾਣੀ ਪਿਆਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ।
ਬਾਲਕਾਂ ਦੇ ਟੋਲੇ ਦੇ, ਬਾਲਕਾਂ ਦੇ ਟੋਲੇ ਦੇ ਆਸੇ ਪਾਸੇ ਰਹਿੰਦੇ ਨੇ, ਸੁਬਾਹ ਤੇ ਸ਼ਾਮ ਆ ਕੇ ਸੇਵਾ ਕਰ ਲੈਂਦੇ ਨੇ, ਸੁਬਾਹ ਤੇ ਸ਼ਾਮ ਆ ਕੇ।
ਪਿੰਡੋਂ ਬਾਹਰ ਖੂਹ ਤੇ ਨਿੱਤ ਆ ਕੇ ਡੇਰਾ ਲਾਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ ਠੰਡਾ ਪਾਣੀ ਪਿਆਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ।
ਭਾਈ ਬਾਪ ਸੋਹਣਾ ਮੁਖ ਦੇਖ ਦੇਖ ਜਿਉਂਦੇ ਨੇ, ਸੱਚ ਦੀ ਕਮਾਈ ਚੰਗਾ ਜੀਵਨ ਹੰਢਾਉਂਦੇ ਨੇ, ਸੱਚ ਦੀ ਕਮਾਈ ਚੰਗਾ।
ਆਗਿਆ ਚ ਰਹਿ ਕੇ ਚੰਗੀ, ਆਗਿਆ ਚ ਰਹਿ ਕੇ ਚੰਗੀ ਬਣਤ ਬਣਾਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ ਠੰਡਾ ਪਾਣੀ ਪਿਆਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ।
ਸਿਆਣੇ ਲੋਕੀ ਕਹਿੰਦੇ ਏ ਤਾਂ, ਸਿਆਣੇ ਲੋਕੀ ਕਹਿੰਦੇ ਏ ਤਾਂ ਰੂਪ ਅਵਤਾਰ ਦਾ, ਬਣ ਕੇ ਵਪਾਰੀ ਆ ਗਿਆ ਸੱਚੜੇ ਪਿਆਰ ਦਾ, ਬਣ ਕੇ ਵਪਾਰੀ ਆ ਗਿਆ।
ਰੱਬ ਸੇਵਾ ਦੇਵੇ ਉਹੀ ਸੇਵਕ ਕਹਾਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ ਠੰਡਾ ਪਾਣੀ ਪਿਆਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ।
ਸਵਰਗਾਂ ਦੇ ਵਾਂਗੂ ਲੱਗੇ, ਸਵਰਗਾਂ ਦੇ ਵਾਂਗੂ ਲੱਗੇ ਨਗਰੀ ਏ ਸਾਰੀ ਜੀ, ਮੱਤੇ ਦੀ ਸਰਾਂ ਦੀ ਸ਼ੋਭਾ ਹੋ ਜੂ ਜੱਗੋ ਨਿਆਰੀ ਜੀ, ਮੱਤੇ ਦੀ ਸਰਾਂ ਦੀ ਸ਼ੋਭਾ।
ਰੂਪ ਚਮਕੌਰਾ ਨਿੱਤ, ਰੂਪ ਚਮਕੌਰਾ ਨਿੱਤ ਨੇਕੀਆਂ ਕਮਾਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ ਠੰਡਾ ਪਾਣੀ ਪਿਆਉਂਦਾ ਏ, ਭਾਈ ਲਹਿਣਾ ਪਿਆਸਿਆਂ ਨੂੰ।
ਨੇਕੀਆਂ
ਸਾਰੀ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਕਾਵਿ ਰਚਨਾ ਦਾ ਸਤਿਕਾਰ, ਕਵੀਸ਼ਰ ਜਥੇ ਨੂੰ ਮਾਣ, ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਕਰਮਜੀਤ ਸਿੰਘ ਜੀ ਬੁੱਕ ਭਰ ਕੇ ਮਾਣ ਸੌ ਰੁਪਈਆ ਗੁਰੂ ਇਤਿਹਾਸ ਦਾ ਸਤਿਕਾਰ ਕਰਕੇ ਗਏ ਨੇ, ਧੰਨਵਾਦ ਕਰਦੇ ਹਾਂ। ਇਹ ਵੀ ਬੇਨਤੀ ਕਰਦੀ ਹੈ ਵੀ ਕਈ ਸਾਲਾਂ ਤੋਂ ਲਾ ਕੇ ਇਹ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਹਰ ਸਾਲ ਇੱਕ ਦਿਨ ਦੀ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਬਾਬਾ ਜੀ ਵੱਲੇ ਦੇ ਹੁਕਮ ਦੇ ਨਾਲ ਮਿਲਦਾ ਹੈ। ਲੋ ਸੰਗਤ ਜੀ, ਪਿਤਾ ਫੇਰੂ ਮੱਲ ਜੀ ਤੇ ਮਾਤਾ ਸਭਰਾਈ ਜੀ। ਇਹਨੂੰ ਦਇਆ ਕੌਰ ਵੀ ਦੋ ਨਾਮਾਂ ਨਾਲ ਯਾਦ ਕਰਿਆ ਇਤਿਹਾਸਕਾਰ ਨੇ। ਹੁਣ ਸਿਆਣੀ ਮਾਂ ਤੇ ਮਾਤਾ ਪਿਤਾ ਦਾ ਬੜਾ ਸੋਹਣਾ ਹੁਕਮ ਹੈ, ਪਰ ਇਹਨਾਂ ਦੇ ਘਰ ਦੇ ਵਿੱਚ ਇੱਕ ਸੰਗ ਜੀ ਪਖੰਡ ਦਾ ਪ੍ਰਦੂਸ਼ਣ ਫੈਲਿਆ। ਇਹ ਲਾਟਾਂ ਵਾਲੀ ਦੇ ਪਾਸ਼ਕ ਨੇ ਪੱਕੇ, ਇਹ ਹਰ ਸਾਲ ਚਾਲੇ ਜਾਂਦੇ ਨੇ, ਇਹਨਾਂ ਦੇ ਘਰ ਦੇ ਵਿੱਚ ਚੌਂਕੀਆਂ ਵੀ ਲੱਗਦੀਆਂ। ਪਰ ਇੱਕ ਦਿਨ ਐਸਾ ਸਮਾਂ ਹੋਇਆ, ਭਾਈ ਲਹਿਣਾ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰ ਰਹੇ ਨੇ ਬਾਹਰ ਖੂਹ ਤੇ। ਉੱਥੇ ਇੱਕ ਗੁਰੂ ਨਾਨਕ ਦੇ ਘਰ ਦਾ ਸਿੱਖ ਭਾਈ ਜੋਧਾ ਜੀ, ਉਹ ਬੈਠੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰ ਰਹੇ ਨੇ। ਕੰਨ ਦੇ ਵਿੱਚ ਬਾਣੀ ਪਈ, ਹਿਰਦੇ 'ਚ ਨਾਮ ਵਸ ਗਿਆ, ਨਾਮ ਬੀਜਿਆ ਗਿਆ। ਮਨ ਦੇ ਵਿੱਚ ਤਾਂਘ ਪੈ ਗਈ, ਪੁੱਛਣਾ ਕੀਤਾ, ਭਾਈ ਸਾਹਿਬ ਜੀ ਬਾਣੀ ਬੜੀ ਮਿੱਠੀ ਲੱਗੀ, ਇਹ ਕਿਹੜੇ ਮਹਾਂਪੁਰਖਾਂ ਦੀ ਉਚਾਰਨ ਕੀਤੀ ਬਾਣੀ? ਭਾਈ ਜੋਧਾ ਜੀ ਕਹਿੰਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜਗਤ ਜਲੰਦੇ ਨੂੰ ਤਾਰਨ ਵਾਸਤੇ ਦੁਨੀਆ 'ਚ ਆਏ ਨੇ, ਉਹਨਾਂ ਦੇ ਮੁਖਾਰਬਿੰਦ ਦੇ ਵਿੱਚੋਂ ਇਹ ਬਾਣੀ ਉਚਾਰੀ ਹੈ। ਮਨ ਦੇ ਵਿੱਚ ਤਾਂਘ ਪੈ ਗਈ ਵੀ ਜਿਹੜੇ ਮਹਾਂਪੁਰਖਾਂ ਨੇ ਇੰਨੀ ਸੁੰਦਰ ਬਾਣੀ, ਉਹਦੇ ਦੀਦਾਰ ਜ਼ਰੂਰ ਕਰਨੇ ਨੇ। ਲਓ ਮੈਂ ਆਪਣੇ ਸਮੇਂ ਦੇ ਵਿੱਚ ਰਹਿ ਕੇ ਸੰਗਤ ਜੀ ਇਤਿਹਾਸ ਦੀਆਂ ਵਿਚਾਰਾਂ ਕਰਾਂ। ਹੁਣ ਭਾਈ ਲਹਿਣਾ ਜੀ ਸੰਗਤ ਨੂੰ ਲੈ ਕੇ ਲਾਟਾਂ ਵਾਲੀ ਦੇ ਚਾਲੇ ਨੂੰ ਤੁਰ ਪਏ। ਮਨ 'ਚ ਵਿਚਾਰ ਹੈ ਵੀ ਕਰਤਾਰਪੁਰ ਨਾਨਕ ਦੇਵ ਮਹਾਰਾਜ ਦੇ ਦੀਦਾਰ ਕਰਕੇ, ਦਰਸ਼ਨ ਕਰਕੇ ਅੱਗੇ ਚਾਲੇ ਤੇ ਜਾਵਾਂਗੇ। ਹੁਣ ਸੰਗਤ ਤੁਰੀ ਜਾ ਰਹੀ ਹੈ। ਭਾਈ ਲਹਿਣਾ ਜੀ ਇੱਕ ਤਾਂ ਅਮੀਰ ਘਰ ਦੇ ਵਿੱਚੋਂ ਨੇ, ਉਹ ਘੋੜੀ ਤੇ ਸਵਾਰ ਨੇ। ਘੋੜੀ ਕਾਹਦੇ ਵਾਸਤੇ ਰੱਖਦੇ? ਸੰਗਤ ਜੀ ਲੰਬੇਰਾ ਸਫ਼ਰ ਪੈਦਲ ਤੁਰ ਕੇ ਤੈਅ ਕਰਨਾ ਬੜਾ ਔਖਾ ਹੈ। ਕੋਈ ਸਫ਼ਰ ਦੇ ਵਿੱਚ ਬੰਦਾ ਥਕਾਵਟ ਚਾਹੁੰਦਾ, ਘੋੜੀ ਤੇ ਬਿਠਾ ਬਿਠਾ ਕੇ ਵਿਸ਼ਰਾਮ ਦਵਾਇਆ ਜਾਂਦਾ। ਕੋਈ ਬੰਦਾ ਬਿਮਾਰ ਹੁੰਦਾ, ਨੇੜੇ ਤੇੜੇ ਘੋੜੀ ਤੇ ਚੜਾ ਕੇ ਵੈਦ ਹਕੀਮ ਕੋਲੋਂ ਦਵਾਈ ਦਵਾਈ ਜਾਂਦੀ ਹੈ। ਹੁਣ ਜਿੱਥੇ ਲੰਗਰ ਦਾ ਸਮਾਂ ਹੁੰਦਾ ਨਾ, ਲੰਗਰ ਵੀ ਉੱਥੇ ਹੀ ਬਣਦਾ। ਕੋਈ ਲੰਗਰਾਂ ਦੇ ਵਿੱਚ ਰਸਦ ਦੀ ਘਾਟ ਥੁੜ ਪੈਂਦੀ ਹੈ ਤੇ ਨੇੜੇ ਤੇੜੇ ਘੋੜੀ ਤੇ ਚੜ੍ਹ ਕੇ ਲੰਗਰ ਦੀ ਘਾਟ ਪੂਰੀ ਕੀਤੀ ਜਾਂਦੀ ਹੈ। ਲਓ ਜੀ ਭਾਈ ਲਹਿਣਾ ਜੀ ਸੰਗਤ ਦੇ ਅੱਗੇ ਜਾ ਰਹੇ ਨੇ, ਸੰਗਤ ਪਿੱਛੇ ਆ ਰਹੀ ਹੈ। ਭਾਈ ਗੁਰਦਾਸ ਜੀ ਕਥਨ ਕਰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਜੀ ਕਹਿੰਦੇ ਵੀ ਜਦੋਂ ਗੁਰੂ ਦੇ ਦਰ ਵੱਲ ਚੱਲਦਾ ਨਾ, ਗੁਰੂ ਕਾ ਸਿੱਖ ਜਨ ਬਣ ਕੇ, ਸੇਵਕ ਬਣ ਕੇ, ਨਿਮਾਣਾ ਬਣ ਕੇ, ਤੇ ਗੁਰੂ ਕਿੱਡਾ ਦਿਆਲੂ, ਕਿੱਡਾ ਕਿਰਪਾਲੂ ਹੈ। ਉਹ ਸਿੱਖ ਇੱਕ ਕਦਮ ਪੱਟਦਾ, ਗੁਰੂ ਕਰੋੜ ਕਦਮ ਪੱਟ ਕੇ ਅੱਗੇ ਸਤਿਕਾਰ ਦਿੰਦਾ। ਇਹੀ ਗੱਲ ਆਓ ਭਾਈ ਲਹਿਣਾ ਜੀ ਦੀ, ਗੁਰੂ ਨਾਨਕ ਦੇਵ ਮਹਾਰਾਜ ਸੰਗਤ ਦੇ ਵਿੱਚ ਨਾਮ ਦਾ ਪ੍ਰਚਾਰ ਕਰ ਰਹੇ ਨੇ। ਆਉਣ ਵਾਲੇ ਸਮੇਂ ਨੂੰ ਨਿਰੰਕਾਰ ਨੇ ਜਾਣਿਆ, ਕਹਿੰਦੇ ਸੰਗਤ ਜੀ ਮੇਰੇ ਰਾਜ ਦਾ ਧਨੀ ਆ ਰਿਹਾ, ਮੈਂ ਲੈ ਆਵਾਂ। ਆਹ ਗੁਰੂ ਨਾਨਕ ਦੇਵ ਮਹਾਰਾਜ ਕਿੱਥੇ ਆ ਕੇ ਖੜ ਗਏ? ਜਿੱਥੇ ਰਾਹ ਨੂੰ ਰਾਹ ਕੱਢਦਾ, ਉਹਨੂੰ ਚਰਾਹਾ ਵੀ ਕਹਿੰਦਾ, ਚਰਸਤਾ ਵੀ ਕਹਿੰਦਾ। ਸੰਗਤ ਜੀ ਹੁਣ ਪੱਕੀ ਸੜਕ ਬਣ ਗਈ, ਚੌਂਕ ਬਣ ਜਾਂਦਾ, ਉੱਥੇ ਆ ਕੇ ਕਈ ਵੇਲੇ ਕਵੇਲੇ ਜਾਣਕਾਰ ਬੰਦਾ ਉੱਥੇ ਆ ਕੇ ਉਲਝ ਜਾਂਦਾ।
ਪਰ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਸਿੱਖ ਨੂੰ ਲੈਣ ਵਾਸਤੇ ਆਏ ਨੇ, ਚੁਰਾਹੇ 'ਚ ਖੜੇ ਨੇ। ਭਾਈ ਲਹਿਣਾ ਜੀ ਆਇਆ ਪਰ ਪਛਾਣ ਨਹੀਂ ਸਕਿਆ ਗੁਰੂ ਨਾਨਕ ਦੇਵ ਮਹਾਰਾਜ ਨੂੰ। ਬੁੱਲੇ ਸ਼ਾਹ ਲਿਖਦੇ ਨੇ, ਬੁੱਲਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੇ ਵੇਖਣ ਵਾਲੀ ਅੱਖ ਨਹੀਂ। ਪੂਰੇ ਰੱਬ ਨੂੰ ਪਛਾਣਨ ਵਾਲੀਆਂ ਸੰਗਤ ਜੀ ਅੱਖਾਂ ਕੋਈ ਹੋਰ ਨੇ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਮਹਾਰਾਜ ਕੋ ਪੁੱਛ ਰਹੇ, ਬਾਬਾ ਜੀ ਮੈਂ ਕਰਤਾਰਪੁਰ ਨਾਨਕ ਦੇ ਡੇਰੇ ਜਾਣਾ ਹੈ, ਰਸਤੇ ਦਾ ਪਤਾ ਦੱਸ ਦਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੀ ਘੋੜੀ ਦੀ ਬਾਗ ਫਾਲੀ, ਕਹਿੰਦੇ ਪੁਰਖਾ ਆ ਜਾ, ਅਸਾਂ ਵੀ ਉੱਥੇ ਹੀ ਜਾਣਾ ਹੈ। ਹੁਣ ਗੁਰੂ ਕਾ ਸਿੱਖ ਉਹ ਤਾਂ ਘੋੜੀ ਤੇ ਸਵਾਰ ਹੈ, ਨਿਰੰਕਾਰ ਰੱਬ ਉਹ ਪੈਰੀਂ ਤੁਰਿਆ ਜਾਂਦਾ। ਉਹ ਸਮੇਂ ਦੀ ਗਾਥਾ ਨੂੰ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜਥਾ ਇੰਜ ਕਹਿ ਰਿਹਾ ਜੀ।
ਭਾਈ ਲਹਿਣਾ ਗੁਰੂ ਨਾਨਕ ਦੇ ਕੋਲ ਚੱਲਿਆ, ਅੱਗੋਂ ਨਾਨਕ ਗੁਰਾਂ ਨੇ ਰਸਤਾ ਸੀ ਮੱਲਿਆ, ਅੱਗੋਂ ਨਾਨਕ ਗੁਰਾਂ ਨੇ ਰਸਤਾ ਸੀ ਮੱਲਿਆ। ਉਹੀ ਕਰਦਾ ਹੈ ਡਾਢਾ, ਉਹੀ ਕਰਦਾ ਹੈ ਡਾਢਾ, ਜਿਹੜੀ ਉਹਦੇ ਮਨ ਭਾਵੇ। ਲਹਿਣਾ ਘੋੜੀ ਤੇ ਸਵਾਰ ਰੱਬ ਪੈਰੀਂ ਤੁਰਿਆ ਜਾਵੇ, ਰੱਬ ਪੈਰੀਂ ਤੁਰਿਆ ਜਾਵੇ।
ਭਾਈ ਲਹਿਣੇ ਨੇ ਨਾ ਗੁਰੂ ਨਾਨਕ ਪਛਾਣਿਆ, ਮੈਨੂੰ ਰਸਤਾ ਬਤਾ ਦੇ ਬਾਬੇ ਸੱਚ ਜਾਣਿਆ, ਮੈਨੂੰ ਰਸਤਾ ਬਤਾ ਦੇ ਬਾਬੇ ਸੱਚ ਜਾਣਿਆ। ਜਾਣਾ ਨਾਨਕ ਦੇ ਡੇਰੇ, ਜਾਣਾ ਨਾਨਕ ਦੇ ਡੇਰੇ, ਕੋਈ ਸਮਝ ਨਾ ਆਵੇ। ਲਹਿਣਾ ਘੋੜੀ ਤੇ ਸਵਾਰ, ਰੱਬ ਪੈਰੀਂ ਤੁਰਿਆ ਜਾਵੇ, ਰੱਬ ਪੈਰੀਂ ਤੁਰਿਆ ਜਾਵੇ।
ਅੱਗੋਂ ਨਾਨਕ ਜੀ ਕਹਿੰਦੇ ਤੈਨੂੰ ਛੱਡੂਗਾ ਜ਼ਰੂਰ, ਤੇਰੀ ਮੰਜ਼ਲ ਹੈ ਨੇੜੇ ਪੈਂਡਾ ਹੈ ਨੀ ਬਹੁਤੀ ਦੂਰ, ਤੇਰੀ ਮੰਜ਼ਲ ਹੈ ਨੇੜੇ ਪੈਂਡਾ ਹੈ ਨੀ ਬਹੁਤੀ ਦੂਰ। ਲਹਿਣਾ ਖੁਸ਼ੀਆਂ 'ਚ ਆ ਗਿਆ, ਲਹਿਣਾ ਖੁਸ਼ੀਆਂ 'ਚ ਆ ਗਿਆ, ਬਾਬਾ ਖਰੀਆਂ ਸੁਣਾਵੇ। ਲਹਿਣਾ ਘੋੜੀ ਤੇ ਸਵਾਰ ਰੱਬ ਪੈਰੀਂ ਤੁਰਿਆ ਜਾਵੇ, ਰੱਬ ਪੈਰੀਂ ਤੁਰਿਆ ਜਾਵੇ।
ਰੱਬ ਭਗਤਾਂ ਦੀ ਹੱਥੀਂ ਟਹਿਲ ਕਮਾਵਦਾ, ਆਪੇ ਪੱਥਰਾਂ ਦੇ ਵਿੱਚ ਰਿਜ਼ਕ ਪਚਾਵਦਾ, ਆਪੇ ਪੱਥਰਾਂ ਦੇ ਵਿੱਚ ਰਿਜ਼ਕ ਪਚਾਵਦਾ। ਜਿਹਨੂੰ ਕਹਿੰਦੇ ਸਮਰੱਥ, ਜਿਹਨੂੰ ਕਹਿੰਦੇ ਸਮਰੱਥ, ਉਹਦਾ ਭੇਦ ਨਾ ਕੋਈ ਪਾਵੇ। ਲਹਿਣਾ ਘੋੜੀ ਤੇ ਸਵਾਰ, ਰੱਬ ਪੈਰੀਂ ਤੁਰਿਆ ਜਾਵੇ, ਰੱਬ ਪੈਰੀਂ ਤੁਰਿਆ ਜਾਵੇ।
ਨਾਲੇ ਖੋੜੀ ਛੋੜੀ ਜਾਵੇ, ਕੋਈ ਕਰਦਾ ਨਾ ਗੱਲ, ਬਿੰਦੇ ਝੱਟੇ ਝਾਕੀ ਜਾਵੇ ਗੁਰੂ ਨਾਨਕਾ ਦੇ ਵੱਲ, ਬਿੰਦੇ ਝੱਟੇ ਝਾਕੀ ਜਾਵੇ ਗੁਰੂ ਨਾਨਕਾ ਦੇ ਵੱਲ। ਜਿਹਦੀ ਲੀਲਾ ਹੈ ਨਿਆਰੀ, ਜਿਹਦੀ ਲੀਲਾ ਹੈ ਨਿਆਰੀ, ਉਹਦਾ ਭੇਦ ਨਾ ਕੋਈ ਪਾਵੇ। ਲੈਣਾ ਘੋੜੀ ਤੇ ਸਵਾਰ ਰੱਬ ਪੈਰੀ ਤੁਰਿਆ ਜਾਵੇ, ਰੱਬ ਪੈਰੀ ਤੁਰਿਆ ਜਾਵੇ।
ਕਾਲ ਤਾਰਨ ਨੂੰ ਆਇਆ ਰੱਬੀ ਅਵਤਾਰ ਜੀ, ਵੱਡੇ ਵੱਡੇ ਪਾਪੀਆਂ ਦਾ ਕਰ ਤਾਇਓਦਾਰ ਜੀ, ਵੱਡੇ ਵੱਡੇ ਪਾਪੀਆਂ ਦਾ ਕਰ ਤਾਇਓਦਾਰ ਜੀ। ਰਾਗ ਬਾਣੀ ਦਾ ਸੁਣਾ ਕੇ, ਰਾਗ ਬਾਣੀ ਦਾ ਸੁਣਾ ਕੇ ਝੂਠਾ ਭਰਮ ਮਿਟਾਵੇ। ਲੈਣਾ ਘੋੜੀ ਤੇ ਸਵਾਰ ਰੱਬ ਪੈਰੀ ਤੁਰਿਆ ਜਾਵੇ, ਰੱਬ ਪੈਰੀ ਤੁਰਿਆ ਜਾਵੇ।
ਅੱਗੇ ਹੋ ਕੇ ਬਾਬਾ ਜੀ ਨੇ ਕਰਤਾ ਇਸ਼ਾਰਾ ਜੀ, ਘੋੜੀ ਪੁਰਖਾ ਖੜਾ ਕੇ ਕਰ ਲੈ ਅਵਤਾਰਾ ਜੀ, ਘੋੜੀ ਪੁਰਖਾ ਖੜਾ ਕੇ ਕਰ ਲੈ ਅਵਤਾਰਾ ਜੀ। ਸਿੱਖਾਂ ਸੇਵਕਾਂ ਦੇ ਵਾਂਗੂ, ਸਿੱਖਾਂ ਸੇਵਕਾਂ ਦੇ ਵਾਂਗੂ ਝੱਟ ਹੁਕਮ ਬਜਾਵੇ। ਲੈਣਾ ਘੋੜੀ ਤੇ ਸਵਾਰ ਰੱਬ ਪੈਰੀ ਤੁਰਿਆ ਜਾਵੇ, ਰੱਬ ਪੈਰੀ ਤੁਰਿਆ ਜਾਵੇ।
ਲੈਣਾ ਹੋ ਕੇ ਸ਼ਰਮਿੰਦਾ ਬੈਠਾ ਭੁੱਲ ਬਖਸ਼ਾਉਂਦਾ, ਇਹੀ ਕਹਿੰਦਾ ਚਮਕੌਰ ਹੱਥ ਚਰਨਾਂ ਨੂੰ ਲਾਉਂਦਾ, ਇਹੀ ਕਹਿੰਦਾ ਚਮਕੌਰ ਹੱਥ ਚਰਨਾਂ ਨੂੰ ਲਾਉਂਦਾ। ਰੂਪ ਤੀਰਥਾ ਜੇ ਡਾਢਾ, ਰੂਪ ਤੀਰਥਾ ਜੇ ਡਾਢਾ, ਚੰਗੀ ਬਣਤ ਬਣਾਵੇ। ਲੈਣਾ ਘੋੜੀ ਤੇ ਸਵਾਰ ਰੱਬ ਪੈਰੀ ਤੁਰਿਆ ਜਾਵੇ, ਰੱਬ ਪੈਰੀ ਤੁਰਿਆ ਜਾਵੇ।
ਸੰਗਤ ਜੀ, ਮਹਾਂਪੁਰਖਾਂ ਨੇ ਆਪਣੇ ਸਿੱਖਾਂ ਦੀ ਚਾਕਰੀ ਕੀਤੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਘੋੜੀ ਦੀ ਬਾਗ ਫੜ ਕੇ ਜਦੋਂ ਪਹੁੰਚੇ ਕਰਤਾਰਪੁਰ ਅਸਥਾਨ ਤੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਪੁਰਖਾ ਉਹ ਕਿੱਲੇ ਤੇ ਘੋੜੀ ਬੰਨ੍ਹ ਕੇ ਹੱਥ ਪੱਲਾ ਧੋ ਕੇ ਅੰਦਰ ਜਾ ਕੇ ਨਾਨਕ ਨੂੰ ਮਿਲ ਲਈ। ਭਾਈ ਲਹਿਣਾ ਜੀ ਨੇ ਘੋੜੀ ਬੰਨੀ, ਹੱਥ ਪੱਲਾ ਧੋਤਾ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਚੋਲਾ ਬਦਲ ਕੇ ਬੈਠ ਕੇ ਆਸਣ ਤੇ ਉਸੇ ਤਰ੍ਹਾਂ ਨਾਮ ਬਾਣੀ ਦਾ ਪ੍ਰਚਾਰ ਸ਼ੁਰੂ ਕੀਤਾ। ਸੰਗਤ ਜੀ, ਜਦੋਂ ਜਾ ਕੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ, ਉੱਪਰ ਨੂੰ ਮੂੰਹ ਚੁੱਕਿਆ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਾਦਰ ਕਰੇ, ਪਾਤਸ਼ਾਹ ਦੀ ਨਜ਼ਰ ਸਬੱਲੀ ਪੈ ਗਈ, ਸਾਰੇ ਭੰਡਾਰ ਗਿਆਨ ਦੇ ਖੁੱਲ ਗਏ, ਸੁਰਤ ਆ ਗਈ। ਹੱਥ ਜੋੜੇ, ਸ਼ਰਮਿੰਦਾ ਹੋ ਗਿਆ, ਕਹਿਣ ਲੱਗਾ, ਸੱਚੇ ਪਾਤਸ਼ਾਹ ਮੇਰੇ ਨਾਨਕਾ, ਮੈਂ ਤਾਂ ਪਹਿਲੀਆਂ ਬਖਸ਼ਾਉਣ ਆਇਆ ਸੀ, ਜਿਹੜੀ ਅੱਜ ਮੇਰੇ ਕੋਲੋਂ ਗਲਤੀ ਹੋਈ ਆ, ਮੇਰੇ ਪਾਤਸ਼ਾਹ ਕਿਹੜੇ ਜਨਮ 'ਚ ਬਖਸ਼ੋਗੇ? ਫਿਰ ਗੁਰੂ ਨਾਨਕ ਦੇਵ ਮਹਾਰਾਜ ਨੇ ਸਮਾਂ ਨਹੀਂ ਅੱਗੇ ਦਿੱਤਾ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਪੁਰਖਾ ਕੀ ਨਾਂ? ਕਹਿੰਦਾ, ਸੱਚੇ ਪਾਤਸ਼ਾਹ ਮੇਰਾ ਨਾਂ ਭਾਈ ਲਹਿਣਾ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਜੇ ਤੂੰ ਲਹਿਣਾ ਉਹ ਪੁਰਖਾ ਅਸੀਂ ਤੇਰਾ ਦੇਣਾ। ਜਿਹੜੇ ਲੈਣਦਾਰ ਹੁੰਦੇ ਨੇ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ। ਐਸੀ ਕਿਰਪਾ ਕੀਤੀ ਮੇਰੇ ਪਾਤਸ਼ਾਹ ਨੇ, ਭਾਈ ਲਹਿਣੇ ਨੂੰ ਅੰਗ ਲਾ ਕੇ ਅੰਗਦ ਦੇਵ ਮਹਾਰਾਜ ਬਣਾਤਾ। ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਉਹ ਗਾਥਾ ਗੁਰੂ ਕੀ ਸੰਗਤ ਨੇ ਸਾਂਝੀ ਕੀਤੀ ਹੈ। ਧੰਨਵਾਦ ਕਰਦੇ ਆ ਗੁਰੂ ਕੀ ਸੰਗਤ ਦਾ, ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਹੜੇ ਖੁੱਲੇ ਪੰਡਾਲਾਂ ਵਿੱਚ ਦਰਸ਼ਨ ਦਿਦਾਰੇ ਦੇ ਕੇ ਸੰਗਤ ਨੂੰ ਤਾਰ ਰਹੇ ਨੇ। ਧੰਨਵਾਦ ਸਾਡੇ ਬਹੁਤ ਹੀ ਸਤਿਕਾਰ ਤੇ ਪਿਆਰ ਵਾਲੇ ਬਾਬਾ ਕਰਮਜੀਤ ਸਿੰਘ ਜੀ, ਜਿਹੜੇ ਹਰ ਸਾਲ ਸਾਨੂੰ ਭਾਵੇਂ ਦਸ ਮਿੰਟਾਂ ਦਾ ਸਮਾਂ ਦਿੰਦੇ ਨੇ, ਸੰਗਤ ਦੇ ਦਰਸ਼ਨ ਦਿਦਾਰੇ ਕਰਨ ਦਾ ਸਮਾਂ ਦਿੰਦੇ ਨੇ। ਕੋਟਨ ਕੋਟ ਧੰਨਵਾਦ ਜੀ। ਆਓ ਇੰਨਾ ਕੁਝ ਕਹਿੰਦੇ ਕਵੀਸ਼ਰ ਜਥਾ ਸਾਰੀਆਂ ਸੰਗਤਾਂ ਕੋਲੋਂ ਭੁੱਲਾਂ ਮਾਫੀ, ਇੱਕ ਵਾਰੀ ਜਥੇ ਨੂੰ ਫੇਰ ਅਸ਼ੀਰਵਾਦ ਬਖਸ਼ੋ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।